ਹਏ ਹਏ ਐਤੂ ਦਾ ਪ੍ਰਚਾਰ ਹੈ ਹਏ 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 ਕਦੀਆਂ ਪ੍ਰਚਾਰ ਹੈ ਹਏ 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 ਕੋਈ ਕੋਈ ਅਖਿਆਨ ਕਰਨਾ ਤਾਂ ਕੋਈ ਵੀ ਬਨਾਰਾ ਜਿਹੜਾ ਬੋਲਦਾ ਮੇਰਾ ਭਾਈ ਮੇਰੇ ਦਾ ਇੱਕ ਸਿਹਾਰ ਹੈ ਕਿ ਆਪ ਮਾਰਾ ਕੋਈ ਬੰਦਾ ਮੰਨ ਲੋ ਗੱਲ ਮੂੰਹ ਤੋਂ ਨਾ ਕੱਢੇ ਮੈਂ ਤੁਹਾਨੂੰ ਇੱਕ ਧਾਰਨਾ ਦੇ ਦਿੰਦਾ ਕਿ ਉਹ ਗੱਲ ਖਿੱਲੇ ਸਾਰੇ ਜਾਣਦੇ ਆ ਕਿ ਲਾਗੂ ਨਾ ਹੋਵੇ ਤਾਂ ਫਿਰ ਤਾਂਨੇ ਦੀ ਥੋੜੀ ਜੀ ਉਸ ਦੇ ਵਿੱਚ ਲੋਕ ਤਾਂ ਆ ਜਾਂਦੀ ਹੈ ਜਾਣਦੇ ਹੋਗੇ ਕਿ ਵੀ ਭਾਰੇ ਆਪਾਂ ਉਹ ਇਹ ਨਹੀਂ ਕਿ ਤੋ ਬਕਣਾ ਤੇ ਪੁੱਲ ਮਾਰ ਕੇ ਸਰਕਾਰ ਨੂੰ ਇੱਕ ਚਿਤਾਵਨੀ ਹੈ ਜੁਗਾੜ ਵੱਡਾ ਤੁਹਾਨੂੰ ਸਰਕਾਰ ਮੁਕਤ ਮੁਕਤਾਲਾ ਮੁਕਤਾਲਾ

ਇਹ ਕੰਨ ਉਹ ਸੋਚੀ ਵੀ ਕੱਲਾ ਨਾ ਰਹੀ ਐ ਮੰਗਿਆ ਆਪਾਂ ਕੀ ਸੀ ਮੰਗਿਆ ਸੀ ਅਨਸਾਫ਼ ਕੀ ਸੀ ਵੀ ਭਾਈ ਦਿਵਿੰਦਰ ਸਿੰਘ ਦੇ ਪਰਿਵਾਰ ਨੂੰ ਅਨਸਾਫ਼ ਦੇ ਦਿਓ ਕਰਤੀ ਅਜੀ ਬੱਜੀ ਕੀ ਨਾ ਤੁਹਾਡਾ ਮੇਰਾ ਨਾਮ ਕੁਸ਼ਵਿੰਦਰ ਸਿੰਘ ਹੈ ਜੀ ਮੌਲ ਮਰਨ ਵਾਲਾ ਕੀ ਲੱਗਦਾ ਸੀ ਤੁਹਾਡਾ ਵੀਰੇਜ਼ ਬਾਦਰ ਸਾਹਿਬ ਜੀ ਮੈਂ ਛੋਟਾ ਲੜਕਾ ਹਾਂ ਮੇਰੇ ਦਿਵਿੰਦਰ ਸਿੰਘ ਕਿਸਾਨ ਆ ਕੋਈ ਉਹ ਬਾਦਰ ਸਾਹਿਬ ਸੀ ਤੇ ਇਹਦਾ ਕਤਲ ਕਿਦਾਂ ਕਰਾਇਆ ਸੀ ਇਨਾਂ ਦਾ ਕਤਲ ਜੀ ਮੇਰੇ ਵੱਡੇ ਬ੍ਰਦਰ ਕੰਨੀ ਉਹਨਾਂ ਦੇ ਨਾਲ ਸੌਰਾ ਪਰਿਵਾਰ ਨੇ ਮਿਲ ਕੇ ਕਤਲ ਕਰਾਇਆ ਜੋ ਕਿ ਜ਼ਮੀਨ ਦੇ ਲਾਲਚ ਚ ਕਰਾਇਆ ਹੈ ਸਰ ਜੀ ਮਤਲਬ ਮੰਨ ਕਰਨਾ ਕਿਵੇਂ ਧਰਨਾ ਕਿੱਥੇ ਲਾਇਆ ਕੀ ਇਹਨਾਂ ਚੋਣ ਇਹ ਅਸੀਂ ਧਰਨਾ ਜੀ ਤਲਵੰਡੀ ਸਬੂ ਥਾਣੇ ਮੂਰੇ ਡਿਪਟੀ ਦਫਤਰ ਮੂਰੇ ਥਾਣੇ ਮੂਰੇ ਧਰਨਾ ਲਾਇਆ ਗਿਆ ਸਾਡੀ ਇਹੀ ਮੰਗ ਹੈ ਕਤਲ ਜਲਦ ਤੋਂ ਜਲਦ ਫੜੇ ਜਾਣ ਤੇ ਜਿਹੜੇ ਇਹਦੇ ਤੇ ਇਨਕੁਆਇਰੀ ਕਰੀ ਜਾਵੇ ਜਿਹੜੇ ਜਿਹੜੇ ਬੰਦਿਆਂ ਨੇ ਕਤਲ ਦੇ ਵਿੱਚ ਸਹਾਇਕ ਘੜੀ ਹੈਗੀ ਕਤਲ ਕਰਾਇਆ ਹੈ ਸਾਡੇ ਬੰਦੇ ਤੋਂ ਜਾਓ ਜਿਹੜੇ ਨਾਲ ਸੀਗੇ ਬੰਦੇ ਉਹਨਾਂ ਦੇ ਪਰਚਾ ਦਾਇਰਜ ਕੀਤਾ ਹੈ ਜਲਦ ਜਲਦ ਕਾਤਲ ਫੜੇ ਜਾਣਗੇ ਇਹ ਕੀ ਮਾਮਲਾ ਕਿਸੇ ਰਾਂਤਲ ਕੱਲ ਵੀ ਰਾਂਜਸ ਕੀ ਸੀ ਇਹ ਰਾਂਜਸ ਜੀ ਜਿਹੜੇ ਮੇਰੇ ਫਾਦਰ ਸਾਹਿਬ ਸੀਗੇ ਉਹਨਾਂ ਦਾ ਜਿਹੜੇ ਨਾਮ ਉਹਨਾਂ ਦੇ ਉਹਨੂੰ ਇਹ ਛੱਡ ਦਿੱਤਾ ਹੋਇਆ ਸੀਗਾ ਜੀ ਹਿੱਸੇ ਤੋਂ ਜ਼ਿਆਦੇ ਬਾਣ ਜਿਹੜੇ ਫਾਦਰ ਸਾਹਿਬ ਦੇ ਨਾਮ ਸੀਗੇ ਜ਼ਮੀਨ ਉਹ ਵੀ ਬਾਹਰ ਆ ਸੀਗਾ ਜੀ 5-7 ਕਿੱਲੇ ਜੀ 2 ਕਿੱਲੇ ਮੇਰੇ ਵੀ ਵੱਧ ਬਾਹਰ ਆ ਸੀਗਾ ਇਸੇ ਨਾਲ ਬਹੁਤ ੱੱਕਾ ਕਰ ਰਿਹਾ ਸੀਗਾ ਜੀ ਇਸ ਅਸੀਂ ਪਿਛਲੇ ਸਾਲ ਤੇ ਇੱਕ ਸਾਲ ਤੋਂ ਥਾਣੇ ਦੇ ਵਿੱਚ ਧੱਕੇ ਖਾਂਦੇ ਆ ਰਹੇ ਪਿੰਡ ਦੀ ਪੰਚਾਇਤ ਨੇ ਵੀ ਚਾਰ ਵਾਰ ਸਮਝੌਤਾ ਕਰਾਇਆ ਪਰ ਉਹ ਬੰਦਾ ਉਹਨਾਂ ਦੇ ਸਾਰੇ ਪਰਿਵਾਰ ਨੇ ਕਿਸੇ ਨੇ ਉਹ ਸਮਝੌਤੇ ਤੇ ਨਹੀਂ ਖੜਨ ਨ ਦਿੱਤਾ ਜੀ ਉਂਗਲਾ ਲਾਲਾ ਅੱਜ ਸਾਡਾ ਘਰ ਪਟਦਾ ਜੀ ਕਾਸ ਰੱਖ ਕੇ ਹੁਣ ਤੁਸੀਂ ਧਰਨਾ ਲਾਇਆ ਕੀ ਮੰਗ ਹੈ ਸਾਡੀ ਹੀ ਮੰਗ ਹੈ ਕਾਤਲ ਜਲ ਜਲ ਤੋਂ ਜਲਦ ਫੜੇ ਜਾਣੀ ਜੋ ਵੀ ਇਹਦੇ ਵਿੱਚ ਆ ਜੀ ਜਿੰਨਾ ਕੋਈ ਰੰਜਸ ਆ ਜਿਸ ਦਿਨ ਇਹ ਕਾਤਲ ਹੁੰਦਾ ਓਸ ਦਿਨ ਵੀ ਪੁਲਿਸ ਨੇ ਇੱਥੇ ਬੁਲਾਇਆ ਹੋਇਆ ਸੀਗਾ ਜੀ ਉਹਨੂੰ ਉਸ ਨੂੰ ਘੰਟਾ ਇੱਥੇ ਬਿਠਾਈ ਰੱਖਿਆ ਸੀ ਜਦੋਂ ਪੰਚਾਇਤ ਲੈ ਕੇ ਆਏ ਉਦੋਂ ਡਿਪਟੀ ਸਾਹਿਬ ਨੇ ਉਹਨੂੰ ਭੇਜ ਦਿੱਤਾ ਜੀ ਜਾ ਕੇ ਉਹਨੂੰ ਕਿਹਾ ਵੀ ਤੇ ਕਿਨਾਂ ਜੋ ਵੀ ਤੂੰ ਕਬਜ਼ਾ ਕਰਨਾ ਚਾਹਣਾ ਉਹ ਕਰ ਜਾ ਕੇ ਫਾਦਰ ਸਾਹਿਬ ਦੇ ਥੋੜੇ ਉਲਟ ਵਰਕ ਖਿਲਾਫ ਚੱਲਦੇ ਸੀਗੇ ਡਿਪਟੀ ਸਾਹਿਬ ਜੀ ਤਾਂ ਕਰਕੇ ਉਹਦੀ ਸਰਿਆਂ ਮਦਦ ਕਰ ਰਹੇ ਸੀਗੇ ਮਨਿੰਦਰ ਸਿੰਘ ਜੀ ਹੁਣ ਮਤਲਬ ਤੁਸੀਂ ਅਗਲੀ ਕਾਰਵਾਈ ਕੀ ਕਰੋਗੇ ਪੁਲਿਸ ਰਿਫਤਾਰ ਨਹੀਂ ਕਰਦੀ ਮਿਲੇ ਵੀ ਹੋਣਗੇ ਪੁਲਿਸ ਨੂੰ ਹਾਂ ਜੀ ਮਿਲੇ ਜੀ ਸਾਡੇ ਕੋਲੇ ਬਹੁਤ ਘਰ ਵੀ ਹੈ ਜਿਹੜਾ ਕਹਿਣਾ ਵੀ ਅਸੀਂ ਪਰਚਾ ਅਰਜ ਕਰ ਲਿਆ ਇਹ ਫਿਰ ਆਪਣੀ ਲਾਸ਼ ਦਾ ਕਿੰਨੇ ਦਿਨ ਹੋ ਰੱਖੀ ਆ ਜੀ ਲਾਸ਼ ਸਾਡੇ ਘਰ ਦੀ 4 ਦਿਨ ਹੋ ਗਏ ਜੀ 11 12 ਤਰੀਕ ਦੀ ਡੈਥ ਹੋਈ ਆ ਜੀ ਅੱਜ 14 ਤਰੀਕ ਹੋ ਗਈ 2 ਦਿਨ ਹੋ ਗਏ ਘਰ ਲਾਸ਼ ਪਈ ਨੂੰ ਹਾਲੇ ਤੱਕ ਇੱਕ ਵੀ ਕਾਤਲ ਗ੍ਰਿਫਤਾਰ ਨਹੀਂ ਗਏ ਜਦੋਂ ਲਾਸ਼ ਘਰੇ ਪਈ ਉਹਦੋਂ ਨਹੀਂ ਗ੍ਰਿਫਤਾਰ ਕਰ ਸਕੇ ਜੀ ਇਹਦੋਂ ਬਾਅਦ ਤਾਂ ਫਿਰ ਕਰਨੀ ਕੀ ਨਹੀਂ ਇਸ ਕਰਕੇ ਅਸੀਂ ਸੰਸਕਾਰ ਨਹੀਂ ਕਰ ਰਹੇ ਸਾਡੀ ਇਹ ਹੱਥ ਬੰਨ੍ਹ ਕੇ ਪ੍ਰਸ਼ਾਸਨ ਨੂੰ ਬੇਨਤੀ ਆ ਜਲਦ ਤੋਂ ਜਲਦੀ ਕਾਤਲ ਗ੍ਰਿਫਤਾਰ ਕਰੇ ਕਿੰਨਾ ਟਾਈਮ ਸੀ ਲਾਸ਼ ਰੱਖੂਗੇ ਇਲਾਸ ਨੂੰ ਲੱਖਾਂ ਜੀ ਜਿੰਨੇ ਚਿਰ ਗਿਫਤਾਰ ਨਹੀਂ ਕਰਦੀ